ਗੋردوਾਰੇ ਸਾਹਿਬ ਸੇ ਕਿ ਜਾ ਸਕਣਗੇ ਉਹਨਾਂ ਦੀ ਪਗੜੀ ਜਿਹੜੀ ਉਹ ਸਿਰਫ ਬਨ ਸਕਣਗੇ ਘਰ ਬੜੀ ਅੱਛੀ ਆ ਸਾਡੇ ਮਨ ਨੂੰ ਬੜੀ ਲੱਗਦੀ ਆ ਪਰ ਹਾਲਾਤ ਇਹ ਆ ਕਿ ਇਹ ਜਿਹੜਾ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ ਇੱਕ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੇ ਵਿਰੋਧੀਆਂ ਨੂੰ ਪਟਕੜੀ ਦੇਣ ਦਾ ਬਿਆਨ ਹੈ ਜਾਂ ਸਿੱਖਾਂ ਦੇ ਪ੍ਰਤੀ ਹਮਦਰਦੀ ਦਾ ਇਜ਼ਹਾਰ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਖਬਰ ਆਈ ਹੈ ਜਿਹੜੀ ਖਬਰ ਬੜੀ ਹੈਰਾਨੀ ਦਾ ਫਟਾਵਾ ਕਰਦੀ ਆ ਤੇ ਬਹੁਤ ਸਾਰੇ ਚਰਚਾ ਚ ਅਮਰੀਕਾ ਦੇ ਵਿੱਚ ਗਏ ਨੇ ਦੇਸ਼ ਦੇ ਵਿਰੋਧੀ ਧਰ ਦੇ ਨੇਤਾ ਰਾਹੁਲ ਗਾਂਧੀ ਉਥੇ ਸਟੇਜ ਤੋਂ ਉਹਨਾਂ ਨੇ ਇਸ ਗੱਲ ਦੀ ਵਿਗਰਮੰਦੀ ਯਾਰ ਕੀਤੀ ਆ ਕਿ ਕੜਾ ਸਿੱਖ ਪਾ ਸਕਣਗੇ ਗੁਰਦੁਆਰੇ ਸਾਹਿਬ ਸਿੱਖ ਜਾ ਸਕਣਗੇ ਉਹਨਾਂ ਦੀ ਪਗੜੀ ਜਿਹੜੀ ਉਹ ਸਿੱਖ ਬਣ ਸਕਣਗੇ ਗੱਲ ਬੜੀ ਅੱਛੀ ਆ ਸਾਡੇ ਮਨ ਨੂੰ ਬੜੀ ਲੱਗਦੀ ਆ ਪਰ ਹਾਲਾਤ ਇਹ ਆ ਕਿ ਇਹ ਜਿਹੜਾ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ ਇੱਕ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੇ ਵਿਰੋਧੀਆਂ ਨੂੰ ਪਟਕੜੀ ਦੇਣ ਦਾ ਬਿਆਨ ਹੈ ਜਿਸ ਸਿੱਖਾਂ ਦੇ ਪ੍ਰਤੀ ਹਮਦਰਦੀ ਦਾ ਇਜ਼ਹਾਰ ਹੈ ਕੀ ਸਿੱਖਾਂ ਦੇ ਪ੍ਰਤੀ ਹਮਦਰਦੀ ਜਿਹੜੀ ਹੈ ਉਹ ਜਦੋਂ ਇਹਨਾਂ ਦੇ ਬਾਪ ਨੇ ਇਹ ਗੱਲ ਕਹੀ ਸੀ ਕਿ ਬੜਾ ਰਕਤ ਦਿੱਤਾ ਹੈ ਧਰਤੀ ਹਿੰਦੀ ਹੈ ਜਿਹੜੀ ਦਸਤਾਰ ਦੀ ਗੱਲ ਕਰ ਰਹੇ ਨੇ ਉਹਦੇ ਸਤਕਾਰ ਦੀ ਗੱਲ ਕਰ ਰਹੇ ਨੇ ਉਹ ਦਸਤਾਰਾਂ ਛਾਲੀਆਂ ਗਈਆਂ ਉਹ ਗੱਲਾਂ ਚੈਨ ਪਾਏ ਗਏ ਬਹੁਤ ਵੱਡੀ ਇੱਕ ਵਿਧਵਾਵਾਂ ਦੀ बस्ती ਇਹਨਾਂ ਦੇ ਘਰ ਤੋਂ ਕੁਝ ਕਿਲੋਮੀਟਰ ਦੂਰ ਹੈ ਪਰ ਉਥੇ ਨਹੀਂ ਜਾਂਦੇ ਅੱਜ ਕੜੇ ਦੀ ਗੱਲ ਕਰਦੇ ਨੇ ਅੱਜ ਗੁਰਦੁਆਰਾ ਸਾਹਿਬਾਨ ਦੀ ਗੱਲ ਕਰਦੇ ਨੇ ਇਹ ਗੱਲ ਜਿਹੜੀ ਹੈ ਬੜੀ ਵੱਡਾ ਸਵਾਲ ਬਣ ਗਿਆ ਲੋਕ ਇਸ ਗੱਲ ਦਾ ਸਵਾਲ ਪੁੱਛਦੇ ਨੇ ਕਿ ਕੀ ਰਾਹੁਲ ਜੀ ਤੁਸੀਂ ਸਿੱਖਾਂ ਦੇ ਪ੍ਰਤੀ ਇੰਨੇ ਸਵੈਗਰ ਤੋਂ ਜਾਂ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਆਪਣੇ ਵਿਰੋਧੀਆਂ ਨੂੰ ਪੜਕੜੀ ਦੇਣ ਲਈ ਇਹ ਸਾਰਾ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਅਮਰੀਕਾ 'ਚ ਬੈਠੇ ਹੋ ਪਰ ਇਹਦੇ ਨਾਲ ਜਿਹੜੀ ਆਲੋchna ਭਾਰਤੀ ਜਨਤਾ ਪਾਰਟੀ ਬੜੀਆਂ ਕੱਚਾਂ ਵਜਾ ਕੇ ਕਰ ਰਹੀ ਆ ਉਸ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਉਹ ਗੁਰਦERN ਮਸੂਰ ਕਹਿ ਰਹੇ ਨੇ ਵੱਡੀਆਂ ਰੈਲੀਆਂ ਦੇ ਵਿੱਚ ਆਉਂਦੀਆਂ ਰੈਲੀਆਂ ਵਿੱਚ ਇਹ ਗੱਲ ਬੋਲੀ ਜਾਂਦੀ ਹੈ ਗੁਰਦੁਆਰੇ ਕਮੇਟੀਆਂ ਨੂੰ ਭੰਗ ਕੀਤਾ ਜਾਂਦਾ ਹਜੂਰ ਸਾਹਿਬ ਦੀ ਕਮੇਟੀ ਦੇ ਕਾਬੂ ਹੋਇਆ ਜਾਂਦਾ ਇਹ ਸਾਰੀਆਂ ਜਿਹੜੀਆਂ ਜਿਹੜੇ ਵਰਤਾਰੇ ਨੇ ਇਹ ਜਿਹੜੀ ਗੱਲ ਅੱਜ ਰਾਹੁਲ ਕਹਿ ਰਿਹਾ ਇਹ ਵਾਪਰ ਰਹੀ ਆ ਤੇ ਇਸ ਕਰਕੇ ਕਹਿ ਰਿਹਾ ਪਰ ਦੋਵੇਂ ਤਰ੍ਹਾਂ ਅੱਜ ਪੂਰੀ ਲੜਾਈ ਲੜ ਰਹੀਆਂ ਨੇ ਤੇ ਪੂਰੀ ਤਰ੍ਹਾਂ ਪੰਪਾ ਭਾਰ ਨਹੀਂ ਕਿ ਅਸੀਂ ਸਿੱਖਾਂ ਦੇ ਅਸੀਂ ਹਮੇਤਿਆਂ ਦੂਜੇ ਵੜੋਦੀ ਆ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਦੋਨੇ ਹੀ ਪਾਰਟੀਆਂ ਜਿਨ੍ਹਾਂ ਨੇ ਰਾਜ ਕੀਤਾ ਤੇ ਰਾਜ ਕਰ ਰਹੀਆਂ ਨੇ ਜੇ ਇਹ ਦੇਸ਼ ਲਈ ਸਵੈਰਣ ਨੇ ਇਹ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ ਦੇਸ਼ ਦੇ ਵਾਰਸ ਕਹਿੰਦੇ ਨੇ ਤਾਂ ਸਭ ਤੋਂ ਵੱਡੇ ਦੇਸ਼ ਭਗਤ ਸਿੱਖਾਂ ਦੇ ਵਾਸਤੇ ਆਪਣੇ ਮਨ ਤੋਂ ਸਿੱਖਾਂ ਦੇ ਦੀ ਕਰਨੀ ਸਿੱਖ ਲੈਣ ਤਾਂ ਕਿ ਇਹ ਦੇਸ਼ ਜਿਹੜਾ ਵਾ ਜਿਹਨੂੰ ਸਿੱਖਾਂ ਨੇ ਯਾਦ ਕਰਾਇਆ ਸੀ ਉਹਦੀ ਏਕਤਾ ਖਟਤਾ ਜਿਹੜੀ ਆ ਉਹ ਕੈਮਰਾ ਸਕੇ ਅੱਜ ਇਹ ਸਵਾਲ ਭਾਵੇਂ ਬਹੁਤ ਵੱਡਾ ਹੈ ਕੀ ਰਾਹੁਲ ਗਾਂਧੀ ਅੱਜ ਮਨ ਕਰਕੇ ਸਿੱਖਾਂ ਦੇ ਹਮਾਇਤੀ ਨੇ ਪਰ ਉਹਦਾ ਜਿਹੜਾ ਉਹ ਮਜ਼ਾਕ ੜਾ ਰਹੇ ਨੇ ਉਹਨੂੰ ਚੁਣੌਤੀ ਦੇ ਰਹੇ ਨੇ ਭਾਜਪਾ ਵਾਲੇ ਉਹ ਵੀ ਅੰਦਰ ਪੀੜੀ ਸੱਲੇ ਛੋਟਾ ਜ਼ਰੂਰ ਮਾਰ ਕਿ ਅੱਜ ਸਿੱਖਾਂ ਦੇ ਲਈ ਉਹਨਾਂ ਦਾ ਨਜ਼ਰੀਆ ਇਸ ਦੇਸ਼ ਦੇ ਅੰਦਰ ਕੀ ਹੈ ਰੱਬ ਖੈਰ ਕਰੇ ਇਹ ਦੋਵੇਂ ਹੀ ਪਾਰਟੀਆਂ ਜਿਵੇਂ ਅੱਜ ਸਿੱਖਾਂ ਦੀ ਪੇਰਵਾਹੀ ਕਰ ਰਹੀਆਂ ਨੇ ਤੇ ਸੱਚੇ ਮਤੋਂ ਪੇਰਵਾਹੀ ਕਰਨ ਤਾਂ ਕਿ ਦੇਸ਼ ਦੇ ਲਈ ਜਿਹੜੇ ਸੱਚੇ ਦੇਸ਼ ਭਗਤ ਸਿੱਖ ਸੀ ਉਹ ਜਿਨ੍ਹਾਂ ਨੇ ਦੇਸ਼ ਨੂੰ ਯਾਦ ਕਰਾਇਆ ਉਹਨਾਂ ਦੇ ਮਨ ਉਹਨਾਂ ਦੇ ਲਈ ਇਹਨਾਂ ਦੇ ਮਨ ਦੇ ਅੰਦਰ ਕਦਰ ਹੋਵੇ ਕਿ ਦੇਸ਼ ਜਿਹੜਾ ਮਜ਼ਬੂਤ ਹੋ ਸਕੇ ਵਾਕਿ ਉਚੀ ਕਾਰਸਾ